ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਸ਼ੇਖ ਫਤਿਹ ਜਾਂ ਇਹਨਾਂ ਦੇ ਸਾਥੀ ਸਖੀ ਸਰਵਰੀਆਂ ਦਾ ਕੀ ਰੋਲ ਰਿਹਾ ਹੈ। ਪੰਜਾਬ ਵਿੱਚ ਲੋਕਾਂ ਨੂੰ ਇਸਲਾਮ ਦੇ ਵਿੱਚ ਲਿਆਉਣ ਵਾਸਤੇ ਜਿੱਥੇ ਪੀਰ ਆਪਣਾ ਯੋਗਦਾਨ ਪਾ ਰਹੇ ਸਨ, ਉੱਥੇ ਸਖੀ ਸਰਵਰੀਆਂ ਦਾ ਵੀ ਬਹੁਤ ਵੱਡਾ ਹੱਥ ਸੀ। ਪੰਜਾਬ ਦੇ ਬਹੁਤ ਸਾਰੇ ਜੱਟ ਲੋਕ ਵੇਖਣ ਨੂੰ ਤਾਂ ਭਾਵੇਂ ਹਿੰਦੂ ਲੱਗਦੇ ਸਨ, ਪਰ ਉਹ ਸਖੀ ਸਰਵਰਾਂ ਦੇ ਪ੍ਰਭਾਵ ਹੇਠ ਆ ਕੇ ਇਸਲਾਮ ਦੇ ਵਿੱਚ ਦਾਖਲ ਹੋ ਚੁੱਕੇ ਸਨ। ਮੁਸਲਮਾਨ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਖੀ ਸਰਵਰ ਦਾ ਚੇਲਾ ਬਣਾਇਆ ਜਾਂਦਾ ਸੀ ਤੇ ਫਿਰ ਉਸ ਨੂੰ ਮੁਸਲਮਾਨ ਬਣਾਇਆ ਜਾਂਦਾ ਸੀ। ਸਰਵਰੀਆਂ ਨੂੰ ਸੁਲਤਾਨੀਏ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਮਤ ਨੂੰ ਚਲਾਉਣ ਵਾਲਾ ਸੁਲਤਾਨੀਆ, ਜਿਸ ਦਾ ਨਾਮ ਸੁਲਤਾਨ ਸੱਜਦ ਅਹਿਮਦ ਸੀ, ਉਸ ਦਾ ਜਨਮ 1253 ਈਸਵੀ ਨੂੰ ਹੋਇਆ ਸੀ ਅਤੇ ਉਸ ਦਾ ਪਿਤਾ ਬਗਦਾਦ ਦਾ ਰਹਿਣ ਵਾਲਾ ਸੀ। ਉਸ ਨੇ ਆਪਣਾ ਟਿਕਾਣਾ 1230 ਈਸਵੀ ਨੂੰ ਸਿਆਲਕੋਟ ਦੇ ਪਿੰਡ ਵਿੱਚ ਆ ਕੇ ਕੀਤਾ, ਜੋ ਮੁਲਤਾਨ ਤੋਂ 12 ਮੀਲ ਦੂਰ ਪੱਛਮ ਵਾਲੇ ਪਾਸੇ ਸੀ। ਇਸ ਨੇ ਆਪਣੇ ਪੀਰਖਾਨੇ ਬਣਾਏ ਤੇ ਹਰ ਵਾਰ ਵੀਰਵਾਰ ਸੁਲਤਾਨੀਏ ਜਿਹੜੇ ਸਨ ਪੀਰਖਾਨੇ 'ਤੇ ਇਕੱਠੇ ਹੁੰਦੇ ਸਨ ਤੇ ਵੱਡਾ ਰੋਟ ਪਕਾਇਆ ਜਾਂਦਾ ਸੀ। ਉਸ ਨੂੰ ਗੁੜ ਦੇ ਨਾਲ ਤਿਆਰ ਕੀਤਾ ਜਾਂਦਾ ਸੀ, ਚੋਪੜਿਆ ਜਾਂਦਾ ਸੀ ਤੇ ਉਹ ਰੋਟ ਜਿਹੜਾ ਸੀ ਪੀਰ ਦੇ ਅੱਗੇ ਭੇਂਟ ਕੀਤਾ ਜਾਂਦਾ ਸੀ। ਸੁਲਤਾਨ ਦਾ ਪੁਜਾਰੀ, ਜਿਸ ਨੂੰ ਭਿਰਾਈ ਕਿਹਾ ਜਾਂਦਾ ਹੈ, ਉਹ ਦਰੂਦ ਪੜ੍ਹਦਾ ਸੀ। ਦਰੂਦ ਮੁਸਲਮਾਨਾਂ ਦੀ ਧਾਰਮਿਕ ਪੁਸਤਕ ਦਾ ਨਾਮ ਹੈ। ਫਿਰ ਉਸ ਰੋਟ ਨੂੰ ਕੁਝ ਹਿੱਸਾ ਆਪ ਰੱਖ ਲੈਂਦਾ ਸੀ, ਬਾਕੀ ਹਿੱਸਾ ਬਾਕੀਆਂ ਦੇ ਵਿੱਚ ਵੰਡ ਦਿੰਦਾ ਸੀ। ਸੁਲਤਾਨ ਦੀ ਸੰਨ 1291 ਦੇ ਵਿੱਚ ਮੌਤ ਹੋ ਗਈ ਸੀ। ਉਸ ਦੀ ਕਬਰ ਡੇਰਾ ਗਾਜੀ ਖਾਨ ਤੋਂ 22 ਮੀਲ ਪੱਛਮ ਵੱਲ ਨਿਗਾਹੇ ਪਿੰਡ ਦੇ ਵਿੱਚ ਬਣਾਈ ਗਈ। ਇੱਥੇ ਹੀ ਸੁਲਤਾਨ ਦੀ ਇਸਤਰੀ ਬੀਬੀ ਬਾਈ ਦੀ ਵੀ ਕਬਰ ਹੈ। ਇਸ ਤਰ੍ਹਾਂ ਹੋਰ ਕਈ ਪੀਰਖਾਨੇ ਬਣ ਗਏ ਤੇ ਜਿਵੇਂ ਧੌਂਕਲ ਪਿੰਡ ਦੇ ਵਿੱਚ, ਜੋ ਵਜ਼ੀਰਾਬਾਦ ਦੇ ਨੇੜੇ ਹੈ, ਤਰਨਤਾਰਨ ਦੇ ਕੋਲ ਬੁੰਡਾਲਾ ਪਿੰਡ ਵਿੱਚ, ਤੇ ਇੱਧਰੋਂ ਦੁਆਬੇ ਦੇ ਲੋਕ ਜਿਹੜੇ ਸਨ ਉਹਨਾਂ ਨੂੰ ਨਿਗਾਹੇ ਜਾਣ ਵਾਸਤੇ ਗੋਇੰਦਵਾਲ ਦੇ ਰਾਹੀਂ ਹੀ ਹੋ ਕੇ ਜਾਣਾ ਪੈਂਦਾ ਸੀ। ਦੁਆਬੇ ਦੇ ਇਲਾਕੇ ਵਿੱਚ ਸਖੀ ਸਰਵਰੀਆਂ ਦਾ ਇੱਕ ਪ੍ਰਚਾਰਕ ਰਹਿੰਦਾ ਸੀ, ਜਿਸ ਦਾ ਨਾਮ ਭਾਈ ਮੰਝ ਜਾਂ ਦੂਸਰਾ ਨਾਮ ਤੀਰਥਾ ਦੱਸਿਆ ਜਾਂਦਾ ਹੈ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਗੁਰੂ ਨਾਨਕ ਦੇਵ ਜੀ ਦੇ ਸਿੱਖੀ ਪ੍ਰਚਾਰ ਦੀ, ਤੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾ ਪ੍ਰਚਾਰ ਕੇਂਦਰ ਜਿਹੜਾ ਸੀ ਕਰਤਾਰਪੁਰ ਨੂੰ ਬਣਾਇਆ ਤੇ ਗੁਰੂ ਨਾਨਕ ਦੇਵ ਜੀ ਨੇ ਲਗਭਗ 3 ਕਰੋੜ ਲੋਕਾਂ ਨੂੰ ਗੁਰ ਦੀਖਿਆ ਦਿੱਤੀ ਸੀ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਇਹ ਸੈਂਟਰ ਜਿਹੜਾ ਸੀ ਖਡੂਰ ਸਾਹਿਬ ਵਿਖੇ ਲਿਜਾਇਆ ਗਿਆ, ਕਿਉਂਕਿ ਇਹ ਇਲਾਕਾ ਜਿਹੜਾ ਸੀ ਝਬਾਲ, ਤਰਨਤਾਰਨ ਆਦਿਕ ਦਾ, ਇਸ ਇਲਾਕੇ ਵਿੱਚ ਸਖੀ ਸਰਵਰੀਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਤੇ ਇਸੇ ਹੀ ਇਲਾਕੇ ਦਾ ਰਹਿਣ ਵਾਲਾ ਭਾਈ ਲੰਗਾ, ਜੋ ਕਿ ਇਹ ਵੀ ਸਖੀ ਸਰਵਰੀਆ ਸੀ ਤੇ ਇਸ ਨੇ ਵੀ ਆਪਣੇ ਘਰ ਦੇ ਵਿੱਚ ਇੱਕ ਪੀਰਖਾਨਾ ਬਣਾ ਰੱਖਿਆ ਸੀ। ਭਾਈ ਮੰਝ ਜੀ ਵੀ ਸਖੀ ਸਰਵਰੀਆਂ ਦਾ ਵੱਡਾ ਪ੍ਰਚਾਰਕ ਸੀ ਤੇ ਇਸ ਨੇ ਵੀ ਆਪਣੇ ਘਰ ਦੇ ਵਿੱਚ ਪੀਰਖਾਨਾ ਬਣਾ ਰੱਖਿਆ ਸੀ। ਭਾਈ ਲੰਗਾਹ ਜੀ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ, ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸੁਹੰਦਾ।
ਲਾਲ ਅਤੇ ਲੰਗਾਹ ਦੋ ਚੌਧਰੀ ਸਨ ਪੱਟੀ ਦੇ ਇਲਾਕੇ ਵਿੱਚ। ਪੱਟੀ ਉਸ ਸਮੇਂ ਇੱਕ ਵੱਖਰੀ ਸਰਕਾਰ ਮੰਨੀ ਜਾਂਦੀ ਸੀ। ਮੁਗਲ ਰਾਜ ਦੇ ਸਮੇਂ ਪੱਟੀ ਇੱਕ ਸਰਕਾਰ ਦੀ ਤਰ੍ਹਾਂ ਹੀ ਸੀ ਤੇ ਪੱਟੀ ਦੇ ਇਲਾਕੇ ਦਾ ਸਰਕਾਰੀ ਮਾਲੀਆ 9 ਲੱਖ ਰੁਪਈਆ ਹੋਇਆ ਕਰਦਾ ਸੀ। ਇਸ ਕਰਕੇ ਇਸ ਨੂੰ 9 ਲੱਖੀ ਪੱਟੀ ਵੀ ਕਿਹਾ ਜਾਂਦਾ ਹੈ। ਪੱਟੀ ਦਾ ਸਾਰਾ ਇਲਾਕਾ 3 ਚੌਧਰੀਆਂ ਦੇ ਅਧੀਨ ਹੁੰਦਾ ਸੀ, ਜੋ 3-3 ਲੱਖ ਦੇ ਇਜਾਰੇਦਾਰ ਹੁੰਦੇ ਸਨ, ਜਿਨ੍ਹਾਂ ਵਿੱਚੋਂ ਝਬਾਲੀਏ ਜੋ ਢਿੱਲੋਂ ਬਰਾਦਰੀ ਦੇ ਸਨ, ਨੁਸ਼ਹਿਰੀਏ ਪੰਨੂ ਅਤੇ ਸੰਧੂ ਗੋਤ ਦੇ ਸਨ। ਸੋ ਇਸ ਇਲਾਕੇ ਦੇ ਵਿੱਚ ਸਖੀ ਸਰਵਰੀਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ ਤੇ ਗੁਰੂ ਅਰਜਨ ਦੇਵ ਜੀ ਦੇ ਪ੍ਰਚਾਰ ਤੋਂ ਹੀ ਪ੍ਰਭਾਵਿਤ ਹੋ ਕੇ ਭਾਈ ਲੰਗਾਹ ਜਿਹੜਾ ਸੀ ਉਹ ਸਿੱਖ ਬਣ ਗਿਆ ਸੀ ਤੇ ਉਸਨੇ ਫਿਰ ਸਿੱਖ ਬਣ ਕੇ ਨੇਮ ਕੀ ਧਾਰਨ ਕੀਤਾ ਕਿ ਹਰ ਰੋਜ਼ ਉਹ ਦਹੀਂ ਦੀ ਮਟਕੀ ਆਪਣੇ ਸਿਰ ਦੇ ਉੱਤੇ ਚੁੱਕ ਕੇ ਤੇ ਗੁਰੂ ਦਰਬਾਰ ਵਿੱਚ ਪਹੁੰਚਦਾ, ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਕੇ ਤੇ ਫਿਰ ਜਾ ਕੇ ਆਪਣੇ ਘਰ ਦੇ ਕਾਰੋਬਾਰ ਦੇ ਵਿੱਚ ਲੱਗਦਾ। ਇੰਨਾ ਪੱਕਾ ਉਹ ਗੁਰੂ ਕਾ ਸਿੱਖ ਹੋ ਗਿਆ। ਇਸੇ ਹੀ ਤਰ੍ਹਾਂ ਭਾਈ ਮੰਝ ਜੀ ਵੀ ਸਿੱਖੀ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਤੇ ਸਖੀ ਸਰਵਰ ਦਾ ਲੜ ਛੱਡ ਕੇ ਸਿੱਖੀ ਦੇ ਵਿੱਚ ਆ ਗਏ, ਸਿੱਖ ਬਣ ਗਏ। ਇਹਨਾਂ ਤੋਂ ਇਲਾਵਾ ਮਾਲਵੇ ਦੇ ਇਲਾਕੇ ਦਾ ਭਾਈ ਬਹਿਲੋ, ਉਹ ਵੀ ਪਹਿਲਾਂ ਸਖੀ ਸਰਵਰੀਆ ਹੋਇਆ ਕਰਦਾ ਸੀ। ਗੁਰੂ ਅਰਜਨ ਦੇਵ ਜੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਤੇ ਉਹ ਵੀ ਸਿੱਖ ਸੱਜ ਗਿਆ। ਗੁਰੂ ਅਰਜਨ ਦੇਵ ਜੀ ਨੇ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋ ਕੇ ਤੇ ਨਵੇਂ ਨਗਰ ਸਥਾਪਿਤ ਕੀਤੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਖਡੂਰ ਸਾਹਿਬ ਨੂੰ ਸਿੱਖੀ ਦਾ ਕੇਂਦਰ ਬਣਾਉਣ ਵਾਸਤੇ ਗੁਰੂ ਅੰਗਦ ਦੇਵ ਜੀ ਨੂੰ ਭੇਜਿਆ, ਗੁਰੂ ਅੰਗਦ ਦੇਵ ਜੀ ਤੋਂ ਬਾਅਦ ਗੋਇੰਦਵਾਲ ਨੂੰ ਸਿੱਖੀ ਦਾ ਪ੍ਰਚਾਰ ਕੇਂਦਰ ਬਣਾਇਆ। ਹੁਣ ਤੱਕ ਸਿੱਖੀ ਜਿਹੜੀ ਹੈ ਉਹ ਬਹੁਤ ਫੈਲ ਚੁੱਕੀ ਹੈ। ਇਸ ਕਰਕੇ ਇੱਕ ਸੈਂਟਰ ਤੋਂ ਕੰਟਰੋਲ ਕਰਨਾ ਮੁਸ਼ਕਲ ਹੋ ਰਿਹਾ ਸੀ ਤੇ ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਤੇ 52 ਪੀੜ੍ਹੇ ਸਥਾਪਿਤ ਕੀਤੇ। 22 ਵੱਡੇ ਹੈੱਡ ਆਫਿਸ ਬਣਾਏ ਤੇ 52 ਛੋਟੇ ਕੇਂਦਰ ਬਣਾਏ ਤੇ ਇਹਨਾਂ ਦੇ ਜ਼ਿੰਮੇਵਾਰ ਪ੍ਰਚਾਰਕ ਥਾਪੇ ਗਏ। ਸੋ ਗੁਰੂ ਰਾਮਦਾਸ ਜੀ ਨੇ ਮਸੰਦ ਸਿਸਟਮ ਸ਼ੁਰੂ ਕੀਤਾ। ਸੋ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਮਸੰਦਾਂ ਦੇ ਜ਼ਿੰਮੇ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਦਸਵੰਧ ਕਾਰ ਭੇਟਾ ਇਕੱਤਰ ਕਰਕੇ ਗੁਰੂ ਦਰਬਾਰ ਵਿੱਚ ਪਹੁੰਚਾਉਣ ਦਾ ਜ਼ਿੰਮਾ ਵੀ ਲਗਾਇਆ ਸੀ। ਸੋ ਇਹਨਾਂ ਹੀ ਸਖੀ ਸਰਵਰੀਆਂ ਦਾ ਡੇਰਾ ਸੀ, ਜਿਸ ਦਾ ਆਗੂ ਸੀ ਸ਼ੇਖ ਫਤਿਹ। ਜਿਸ ਵਕਤ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਨਗਰ ਵਸਾਇਆ ਤੇ ਇੱਥੇ ਪਾਣੀ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵੱਡਾ ਸਰੋਵਰ ਖੁਦਵਾਇਆ ਤੇ ਇੱਕ ਬਹੁਤ ਵੱਡਾ ਦਵਾਖਾਨਾ ਵੀ ਖੋਲ੍ਹਿਆ, ਜਿੱਥੇ ਗੁਰੂ ਅਰਜਨ ਦੇਵ ਜੀ ਆਪ ਕੋਹੜੀਆਂ ਦੀ ਆਪਣੇ ਹੱਥੀਂ ਸੇਵਾ ਕਰਿਆ ਕਰਦੇ ਸਨ। ਸਤਿਗੁਰਾਂ ਦੇ ਇਸ ਉੱਦਮ ਕਰਕੇ ਬਹੁਤ ਸਾਰੇ ਸਖੀ ਸਰਵਰੀਏ ਜਿਹੜੇ ਸਨ ਉਹ ਗੁਰਸਿੱਖੀ ਦੇ ਵਿੱਚ ਦਾਖਲ ਹੋ ਰਹੇ ਸਨ ਤੇ ਸਿੱਖੀ ਦੇ ਪ੍ਰਚਾਰ ਨੇ ਸਖੀ ਸਰਵਰੀਆਂ ਦਾ ਇਹ ਸ਼ੇਖ ਫਤਿਹ ਵਾਲਾ ਕੇਂਦਰ ਜਿਹੜਾ ਸੀ, ਡੇਰਾ ਜਿਹੜਾ ਸੀ, ਇੱਕ ਤਰ੍ਹਾਂ ਦੇ ਨਾਲ ਇਸ ਨੂੰ ਲੰਗੜਾ ਹੀ ਕਰ ਦਿੱਤਾ ਸੀ, ਜਿਸ ਕਰਕੇ ਇਹ ਸਖੀ ਸਰਵਰੀਏ ਜਿਹੜੇ ਸਨ ਸਿੱਖੀ ਦੇ ਨਾਲ ਵੈਰ ਰੱਖਦੇ ਸਨ ਤੇ ਇਹਨਾਂ ਨੇ ਵੀ ਸਰਕਾਰੀ ਦਰਬਾਰੇ ਪਹੁੰਚ ਕੇ ਗੁਰੂ ਅਰਜਨ ਦੇਵ ਜੀ ਦੇ ਪ੍ਰਚਾਰ ਦੇ ਵਿਰੁੱਧ ਜਾਂ ਸਿੱਖੀ ਦੇ ਵਿਰੁੱਧ ਜ਼ਹਿਰ ਉਗਲਿਆ ਤੇ ਸ਼ਿਕਾਇਤਾਂ ਜਿਹੜੀਆਂ ਸਨ ਦਰਜ ਕਰਵਾਈਆਂ। ਜਦੋਂ ਅਸੀਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਵਿੱਚ ਨਿਭਾਏ ਹੋਏ ਰੋਲ ਦੀ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚ ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ ਵਰਗੇ ਕੱਟੜ ਤੇ ਜਨੂਨੀ ਮੁਸਲਮਾਨ ਸਨ, ਉਹਨਾਂ ਵਿੱਚ ਇਹ ਸਖੀ ਸਰਵਰੀਏ ਵੀ ਆਪਣਾ ਯੋਗਦਾਨ ਪਾਉਂਦੇ ਸਨ। ਇਹਨਾਂ ਤੋਂ ਇਲਾਵਾ ਬੀਰਬਲ ਜੋ ਅਕਬਰ ਦਾ ਵਜ਼ੀਰ ਸੀ, ਉਹ ਵੀ ਸਿੱਖੀ ਦੇ ਵਿਰੁੱਧ ਜ਼ਹਿਰ ਉਗਲਦਾ ਰਹਿੰਦਾ ਸੀ ਤੇ ਸਰਕਾਰੀ ਦਰਬਾਰੇ ਸਿੱਖ ਧਰਮ ਦੇ ਵਿਰੁੱਧ ਕਈ ਵਾਰ ਉਹ ਸ਼ਿਕਾਇਤਾਂ ਦਰਜ ਕਰਵਾਉਂਦਾ ਰਹਿੰਦਾ ਸੀ।
ਇਹਨਾਂ ਤੋਂ ਇਲਾਵਾ ਪ੍ਰਿਥੀ ਚੰਦ, ਜੋ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾਤਾ ਸਨ, ਉਹਨਾਂ ਨੇ ਵੀ ਕਈ ਕੋਸ਼ਿਸ਼ਾਂ ਕੀਤੀਆਂ। ਸੋ ਇਸ ਕਰਕੇ ਜਿੱਥੇ ਇਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਆਪੋ ਆਪਣਾ ਯੋਗਦਾਨ ਪਾਇਆ, ਉੱਥੇ ਸਖੀ ਸਰਵਰੀਏ ਜਿਹੜੇ ਸਨ, ਇਹ ਵੀ ਪਿੱਛੇ ਨਹੀਂ ਸੀ ਰਹੇ, ਕਿਉਂਕਿ ਬਹੁਤ ਸਾਰੇ ਸਖੀ ਸਰਵਰੀਏ ਜਿਹੜੇ ਸਨ, ਉਹ ਸਿੱਖ ਸੱਜ ਰਹੇ ਸਨ। ਤੇ ਇਸ ਗੱਲ ਦਾ ਜ਼ਿਕਰ ਜਹਾਂਗੀਰ ਨੇ ਆਪਣੀ ਲਿਖਤ ਤੁਜ਼ਕੇ ਜਹਾਂਗੀਰੀ ਦੇ ਵਿੱਚ ਵੀ ਕੀਤਾ ਹੈ ਕਿ 4-5 ਪੀੜ੍ਹੀਆਂ ਤੋਂ ਇਹ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਇਹ ਜੋ ਸਿਲਸਿਲਾ ਚੱਲ ਰਿਹਾ ਸੀ, ਉਸਨੇ ਆਪਣੀ ਸੋਚ ਮੁਤਾਬਕ ਗੁਰੂ ਘਰ ਨੂੰ ਝੂਠ ਦੀ ਦੁਕਾਨ ਲਿਖਿਆ ਹੈ। ਤੇ ਉਸਨੇ ਇਹ ਵੀ ਦੱਸਿਆ ਹੈ ਕਿ ਬਹੁਤ ਸਾਰੇ ਭੋਲੇ ਭਾਲੇ ਹਿੰਦੂ ਜਿਹੜੇ ਸਨ, ਉਹ ਇਹਨਾਂ ਨੂੰ ਗੁਰੂ ਮੰਨਦੇ ਸਨ ਤੇ ਇਹਨਾਂ ਦੇ ਧਰਮ ਦੇ ਅਨੁਆਈ ਸਨ। ਇਹਨਾਂ ਤੋਂ ਇਲਾਵਾ ਬਹੁਤ ਸਾਰੇ ਮੁਸਲਮਾਨ ਵੀ ਜਿਹੜੇ ਸਨ, ਇਹਨਾਂ ਦੇ ਸ਼ਰਧਾਲੂ ਸਿੱਖ ਬਣ ਚੁੱਕੇ ਸਨ। ਇਸ ਕਰਕੇ ਇਸ ਗੱਦੀ ਨੂੰ ਮੈਂ ਚਿਰਾਂ ਤੋਂ ਖਤਮ ਕਰਨਾ ਚਾਹੁੰਦਾ ਸੀ ਤੇ ਇਸ ਕਰਕੇ ਮੈਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਸੁਣਾਉਂਦਾ ਹਾਂ।